ਇਹ ਠੇਕਾ 1,20,000 ਚ ਮੈਂ ਚਲਾਇਆ, 4 ਲੱਖ ਚ ਮੈਂ ਚਲਾਇਆ, 14,52,000 ਚ ਮੈਂ ਚਲਾਇਆ, 7,31,000 ਚ ਮੈਂ ਚਲਾਇਆ। ਇਹ ਪਤਾ ਨਹੀਂ ਕੀ ਚੱਕਰ ਆ, ਇਹਨਾਂ ਨੇ ਕਿਹਾ ਵੀ ਠੇਕਾ ਵਧਾਉਣਾ ਵਧਾਉਣਾ, ਵਧਾਈ ਜਾਂਦੇ ਆ, ਹਰ 10% ਵਧਾਉਣਾ। ਹੁਣ ਜਿਹੜਾ 64 ਲੱਖ ਦਾ 10% ਵਧਾ ਕੇ 70 ਲੱਖ ਦਾ ਠੇਕਾ ਹੋ ਜੂ, ਕੌਣ ਲਊਗਾ? ਮੈਂ ਤਾਂ ਅੱਕਿਆ ਪਿਆ, ਮਰਿਆ ਪਿਆ। ਮੈਂ ਪਤਾ ਨਹੀਂ ਘਰ ਦਾ ਕਿੰਨਾ ਸੋਨਾ ਵੇਚ ਕੇ ਇਹਨਾਂ ਨੂੰ ਕਿਸ਼ਤਾਂ ਦੇ ਚੁੱਕੀ ਆ। ਜੇ ਬਾਹਲੇ ਇਹਨਾਂ ਨੂੰ ਲੱਗਦਾ ਜਿਹੜਾ ਮੇਰੇ ਪੈਸੇ ਜਮ੍ਹਾਂ ਨੇ ਅੰਦਰ, ਉਹ ਪੂਰੇ ਕਰਨ, ਮੈਨੂੰ ਹੱਥ ਜੋੜਨ, ਮੈਨੂੰ ਲਿਖ ਕੇ ਦੇਣਾ, ਮੈਂ ਠੇਕਾ ਨਹੀਂ ਚਲਾਉਣਾ ਚਾਹੁੰਦਾ। ਜੋ ਚੋਰ ਦੀ ਸਜ਼ਾ ਉਹ ਮੇਰੀ ਸਜ਼ਾ। 15 ਸਾਲ ESI hospital Bharat ਸਰਕਾਰ ਸੈਂਟਰ ਦਾ, ਉਹ ਮੈਂ ਚਲਾਇਆ। 15 ਸਾਲ ਦੇ ਵਿੱਚ ਮੇਰੇ ਖਿਲਾਫ ਇੱਕ ਕੰਪਲੇਂਟ ਨਹੀਂ ਹੈ। 64 ਲੱਖ ਰੁਪਏ ਦਾ ਠੇਕਾ ਇਹ, ਸਰਕਾਰ ਨੂੰ ਨਹੀਂ ਪਤਾ 64 ਲੱਖ ਕਿੱਥੋਂ ਪੂਰਾ ਹੋਣਾ ਵਾ। ਇਹਨਾਂ ਦੀ ਜਿਹੜੀ ਸੇਲ ਸੀ 3500 ਰੁਪਈਆ ਰੋਜ਼ ਦੀ ਸੀ। 3500 ਰੁਪਈਆ ਰੋਜ਼ ਦੇ ਹਿਸਾਬ ਨਾਲ ਅਗਰ ਆਪਾਂ ਅਕਾਊਂਟ ਕਰੀਏ, ਮਹੀਨੇ ਦਾ 1 ਲੱਖ ਕੁਛ ਹਜ਼ਾਰ ਰੁਪਏ ਬਣਦਾ। ਇਹਨਾਂ ਨੂੰ ਮੈਂ 5,34,000 ਰੁਪਏ ਕਿਸ਼ਤ ਦੇਣਾ। ਮੈਨੂੰ ਹਜੇ ਤੱਕ ਜੁਰਮਾਨੇ ਦੀ ਕੋਈ ਇਹਨਾਂ ਨੇ ਮੈਨੂੰ ਹੁਣ ਹੀ ਕਿਹਾ ਜੁਰਮਾਨਾ ਪਿਆ। ਇਹਨਾਂ ਨੇ ਮੈਨੂੰ ਇੱਕ ਲੈਟਰ ਦਿੱਤੀ ਆ, ਜਿਹਦਾ ਲੈਟਰ ਨੰਬਰ ਹੈ, ਇਹ ਨਾਲ ਆ ਮੇਰੇ ਕੋਲੋਂ, ਇਹਦਾ ਲੈਟਰ ਨੰਬਰ ਆ 839 ਦੇ ਨੇੜੇ। ਇਹ ਇੱਕ ਲੈਟਰ ਕੱਢੀ ਇਹਨਾਂ ਨੇ ਮੈਨੂੰ 800 8109, ਇੱਦਾਂ ਕੋਈ ਲੈਟਰ ਆ ਇਹਨਾਂ ਨੇ ਕੱਢੀ ਆ। ਕਹਿੰਦੇ ਆ ਵੀ ਇੱਕ ਤੁਸੀਂ ਕਿਸੇ ਕੋਲੋਂ 100 ਰੁਪਏ ਚਾਰਜ ਲਿਆ। ਮੈਂ ਉਹਨਾਂ ਨੂੰ ਦੱਸਿਆ, ਫਿਰ ਅੱਜ ਉਹਨਾਂ ਨੂੰ ਮੈਂ ਆਪਣਾ ਸਪਸ਼ਟੀਕਰਨ ਦਿੱਤਾ। ਮੈਂ ਕਿਹਾ ਤੁਸੀਂ ਕਹਿ ਰਹੇ ਹੋ ਲਿਖਤੀ ਕਿ ਇੱਕ ਸਕੂਟਰ ਤੋਂ ਤੁਸੀਂ 100 ਰੁਪਏ ਲੈ ਲਿਆ, ਜਦ ਕਿ ਇਹ ਕਦੇ ਵੀ ਨਹੀਂ ਹੋ ਸਕਦਾ। ਸਕੂਟਰ ਕੋਲ 100 ਰੁਪਏ ਕਿਵੇਂ ਲੈ ਲੂੰਗਾ? ਇੱਕ ਮੇਰੇ ਕੋਲ 23 ਤਰੀਕ ਇੱਕ ਜੈਂਟਲਮੈਨ ਬੰਦਾ ਆਇਆ, ਮੈਨੂੰ ਕਹਿੰਦਾ ਭਾਈ ਸਾਹਿਬ ਕਾਰ ਪਾਰਕਿੰਗ ਕਰਨੀ ਹੈ, ਕਾਰ ਪਾਰਕਿੰਗ ਕਰਨੀ ਹੈ ਤੇ ਮੈਂ ਮਤਲਬ ਕਿੰਨੇ ਪੈਸੇ? ਮੈਂ ਕਿਹਾ ਸਰ 20 ਰੁਪਈਏ। ਕਹਿੰਦਾ ਠੀਕ ਹੈ ਜੀ। ਉਹਨਾਂ ਨੇ ਮੇਰੇ ਕੋਲ ਇੱਕ ਪਰਚੀ ਲਈ, ਇਹ ਪਰਚੀ ਦਾ ਨੰਬਰ ਹੈ 999, ਠੀਕ ਹੈ। ਮੈਨੂੰ ਕਹਿੰਦਾ ਯਾਰ ਮੇਰੇ ਨਾਲ ਨਾ ਪੰਜ ਸੱਤ ਕਾਰਾਂ ਨੇ ਤੇ ਇਹਦੇ ਪੈਸੇ। ਮੈਂ ਕਿਹਾ ਸਰ ਕੋਈ ਗੱਲ ਨਹੀਂ। ਕਹਿੰਦਾ ਫਿਰ ਵੀ ਕਿੰਨੇ ਪੈਸੇ ਹੋਏ? ਮੈਂ ਕਿਹਾ ਜੀ 100 ਰੁਪਏ ਹੋ ਗਏ ਤੁਹਾਡੀਆਂ ਪੰਜ ਕਾਰਾਂ ਦਾ। ਉਹਨੇ 100 ਰੁਪਏ ਦਾ ਮੈਨੂੰ ਇੱਕ ਗੂਗਲ ਕਰਤਾ। ਕਰਦਾ ਗੂਗਲ ਕਰਦਾ ਜੀ? ਮੈਂ ਕਿਹਾ ਕਰ ਦਿਓ ਜੀ, ਗੂਗਲ ਕਰ ਦਿਓ ਜੀ, ਕੋਈ ਗੱਲ ਨਹੀਂ। ਉਹਨਾਂ ਨੇ 100 ਰੁਪਏ ਮੈਨੂੰ ਗੂਗਲ ਕਰਤਾ, ਆਪਣੀ ਪਰਚੀ ਉਹਨਾਂ ਨੇ ਲੈ ਲਈ, ਉਹ ਮੈਨੂੰ ਵਾਪਸ ਦੇ ਕੇ ਜਾਣਗੇ। ਕਹਿੰਦਾ ਇਹ ਪੰਜੇ ਕਾਰਾਂ ਦੇ ਪੈਸੇ ਦਿੱਤੇ ਹੋਏ ਆ ਮੈਨੂੰ ਕਹਿੰਦਾ। ਮੈਂ ਕਿਹਾ ਠੀਕ ਹੈ ਜੀ। ਉਹ ਪੰਜੇ ਕਾਰਾਂ ਵੀ ਨਿਕਲ ਗਈਆਂ। ਮੈਂ ਪੰਜ ਕਾਰਾਂ ਦਾ 100 ਰੁਪਏ ਲਿਆ ਵਾ, ਠੀਕ ਹੈ। ਇਹ ਇਹਨਾਂ ਨੇ ਇੱਕ ਪਤਾ ਨਹੀਂ ਗੇਮ ਖੇਲੀ ਆ, ਪਤਾ ਨਹੀਂ ਇਹਨੂੰ ਮੇਰੇ ਨਾਲ ਕੀ ਦੁਸ਼ਮਣੀ ਆ, ਮੈਨੂੰ ਨਹੀਂ ਪਤਾ। ਇੱਥੇ ਲਿਖਿਆ ਹੋਇਆ, ਇਹ ਦੇਖੋ ਪੜ੍ਹ ਸਕਦੇ ਹੋ ਕਲੋਜ਼ ਕਰਕੇ, ਕਿ ਮੈਂ ਠੇਕੇਦਾਰ ਨੇ ਉਸ ਪਾਸੋਂ ਸਕੂਟਰ ਖੜਾਉਣ ਦੇ ਬਦਲੇ 100 ਰੁਪਈਆ ਲੈ ਲਿਆ।
ਪਰ ਤੁਹਾਡੇ ਵੱਲੋਂ ਰੇਟ ਨਿਰਧਾਰਤ ਨੇ, ਕਿੰਨੇ ਕਿੰਨੇ ਪੈਸੇ ਲਏ ਜਾਂਦੇ ਨੇ ਜਿਹੜਾ ਹੈਗਾ ਕਿਸੇ ਚੀਜ਼ ਦਾ?
ਅਸੀਂ 10 ਰੁਪਏ ਲੈਂਦੇ ਆ ਜੀ। ਜਿਹੜਾ ਸਕੂਟਰ ਮੋਟਰਸਾਈਕਲ ਕੋਈ ਖੜਾ ਕਰਦਾ, ਜਿਹੜਾ ਸਾਰਾ ਦਿਨ ਗੇੜੇ ਗੂੜੇ ਕੱਢਦਾ, ਅਸੀਂ ਲੈ ਲੈਂਦੇ ਹਾਂ 10 ਰੁਪਈਏ ਜੀ। ਸਰ ਦੂਜੀ ਗੱਲ, 64 ਲੱਖ ਦਾ ਠੇਕਾ, ਜੇ 10 ਰੁਪਏ ਨਾਲ ਲਈਏ ਕੀ ਕਰੀਏ? 64 ਲੱਖ ਰੁਪਏ ਠੇਕਾ ਇਹ ਸਰਕਾਰ ਨੂੰ ਨਹੀਂ ਪਤਾ 64 ਲੱਖ ਕਿੱਥੋਂ ਪੂਰਾ ਹੋਣਾ ਵਾ। ਅੱਜ ਤੋਂ 4-5 ਸਾਲ ਪਹਿਲਾਂ ਇਹਨਾਂ ਨੇ ਠੇਕਾ ਚਲਾਇਆ ਆਪ, ਇਸੇ ਚੱਕਰ 'ਚ ਵੀ ਅਸੀਂ ਆਪ ਚਲਾਵਾਂਗੇ। ਇਹਨਾਂ ਦੀ ਜਿਹੜੀ ਸੇਲ ਸੀ 3500 ਰੁਪਈਆ ਰੋਜ਼ ਦੀ ਸੀ। 3500 ਰੁਪਈਆ ਰੋਜ਼ ਦੇ ਹਿਸਾਬ ਨਾਲ ਅਗਰ ਆਪਾਂ ਅਕਾਊਂਟ ਕਰੀਏ, ਮਹੀਨੇ ਦਾ 1 ਲੱਖ ਕੁਛ ਹਜ਼ਾਰ ਰੁਪਇਆ ਬਣਦਾ। ਇਹਨਾਂ ਨੂੰ ਮੈਂ 5,34,000 ਰੁਪਇਆ ਕਿਸ਼ਤ ਦੇਣਾ, 5,34,066 ਰੁਪਏ ਕਿਸ਼ਤ ਦੇਣਾ, ਠੀਕ ਹੈ। ਇਹ ਪੈਸੇ ਕਿੱਥੋਂ ਆਣੇ ਆ? ਜੇ ਮੈਂ 20 ਰੁਪਏ ਵੀ ਨਹੀਂ ਲਊਂਗਾ ਕਾਰ ਤੇ, ਤੇ ਮੈਂ ਕਿੱਥੇ ਜਾਊਂਗਾ? ਸਰਕਾਰਾਂ ਨੂੰ ESI ਮੇਰੇ ਨਾਲ ਬਿਲਕੁਲ ਧੱਕਾ ਹੋ ਰਿਹਾ। ਜੇ ਬਾਹਲੇ ਇਹਨਾਂ ਨੂੰ ਲੱਗਦਾ, ਜਿਹੜਾ ਮੇਰੇ ਪੈਸੇ ਜਮ੍ਹਾਂ ਨੇ ਅੰਦਰ, ਉਹ ਪੂਰੇ ਕਰਨ, ਮੈਨੂੰ ਹੱਥ ਜੋੜਨ, ਮੈਨੂੰ ਲਿਖ ਕੇ ਦੇਣਾ, ਮੈਂ ਠੇਕਾ ਨਹੀਂ ਚਲਾਉਣਾ ਚਾਹੁੰਦਾ। ਇਹ ਮੇਰੇ ਜਿਹੜੇ ਪੈਸੇ ਦਿੱਤੇ ਉਹ ਤਾਂ ਮੇਰੇ ਪੂਰੇ ਕਰ ਦੇਣ ਨਾ। ESI hospital centre ਦਾ ਹਸਪੀਟਲ ਹੈ, ਉਹਨਾਂ ਮੈਂ 15 ਸਾਲ ਚਲਾਇਆ ਉਹ ਹਸਪੀਟਲ, 15 ਸਾਲ ਉਹ ਹਸਪੀਟਲ ਚਲਾਇਆ। ਅਗਰ ਮੇਰੇ ਖਿਲਾਫ 15 ਸਾਲਾਂ ਦੇ ਵਿੱਚ ਇੱਕ ਵੀ ਸ਼ਿਕਾਇਤ ਹੋਵੇ ਉੱਥੇ, ਜੋ ਚੋਰ ਦੀ ਸਜ਼ਾ ਉਹ ਮੇਰੀ ਸਜ਼ਾ। 15 ਸਾਲ ESI hospital Bharat ਸਰਕਾਰ ਸੈਂਟਰ ਦਾ, ਉਹ ਮੈਂ ਚਲਾਇਆ। 15 ਸਾਲ ਦੇ ਵਿੱਚ ਮੇਰੇ ਖਿਲਾਫ ਇੱਕ ਕੰਪਲੇਂਟ ਨਹੀਂ ਹੈ ਇੱਥੇ।
ਇਹ ਵੀ ਸੀਗਾ ਵੀ ਇੱਥੇ ਕਾਰਾਂ ਪੱਕੀਆਂ ਖੜੀਆਂ ਰਹਿੰਦੀਆਂ ਰੈਜ਼ੀਡੈਂਟਸ ਦੀਆਂ, ਇਹ ਗੱਲ ਸਹੀ ਹੈ ਕਿ
ਇਹ ਸ਼ੁਰੂ ਤੋਂ ਜਦੋਂ ਠੇਕਾ ਦਿੰਦੇ ਕਾਰਾਂ ਹੁੰਦੀ ਆ, ਹੁੰਦੀ ਆ, ਅੱਜ ਦੀ ਥੋੜੀ ਹੋ ਰਹੀ ਆ। ਇਹ ਠੇਕਾ 1,20,000 ਚ ਮੈਂ ਚਲਾਇਆ, 4 ਲੱਖ ਚ ਮੈਂ ਚਲਾਇਆ, 14,52,000 ਚ ਮੈਂ ਚਲਾਇਆ, 7,31,000 ਚ ਮੈਂ ਚਲਾਇਆ। ਇਹ ਪਤਾ ਨਹੀਂ ਕੀ ਚੱਕਰ ਆ। ਇਹਨਾਂ ਨੂੰ ਕਿਹਾ ਵੀ ਠੇਕਾ ਵਧਾਉਣਾ ਵਧਾਉਣਾ, ਵਧਾਈ ਜਾਂਦੇ ਆ, ਹਰ 10% ਵਧਾਉਣਾ। ਹੁਣ ਜਿਹੜਾ 64 ਲੱਖ ਦਾ 10% ਵਧਾ ਕੇ 70 ਲੱਖ ਦਾ ਠੇਕਾ ਹੋ ਜੂ, ਕੌਣ ਲਊਗਾ? ਮੈਂ ਇਹਨਾਂ ਨੂੰ ਹੱਥ ਜੋੜ ਕੇ ਕਹਿੰਦਾ, ਮੇਰੇ ਖਿਲਾਫ ਸਾਜ਼ਿਸ਼ਾਂ ਨਾ ਖੇਲੋ। ਮੈਨੂੰ ਜੇ ਤੁਸੀਂ ਕੱਢਣਾ ਚਾਹੁੰਦੇ ਹੋ, ਜਿਹੜੇ ਮੇਰੇ ਪੈਸੇ ਅੰਦਰ ਜਮ੍ਹਾਂ ਉਹ ਮੇਰੇ ਪੂਰੇ ਦਿਓ, ਮੇਰੇ ਪੂਰੇ ਕਰੋ, ਕਿਸ਼ਤਾਂ 'ਚ ਹੀ ਪੂਰੇ ਕਰ ਦਿਓ। ਜਿਹੜਾ ਮੈਨੂੰ ਘਾਟਾ ਪੈਣਾ ਪੈ ਗਿਆ, ਮੇਰੇ ਕਿਸ਼ਤਾਂ 'ਚ ਹੀ ਪੂਰੇ ਕਰ ਦਿਓ ਤੇ ਮੈਨੂੰ ਇੱਥੋਂ ਜਾਣ ਦੀ ਆਗਿਆ ਦਿੱਤੀ ਜਾਵੇ। ਦੁਨੀਆ ਅੰਨੀ ਹੈ ਜਾਂ ਅਫਸਰਾਂ ਨੂੰ ਦਿਖਦਾ ਨਹੀਂਗਾ? ਇਹ ਦੱਸੋ, ਇੱਥੇ ਲਿਖਿਆ ਹੋਇਆ ਸਾਫ਼-ਸਾਫ਼, ਕਲੋਜ਼ ਕਰਕੇ ਦੇਖੋ ਭਾਈ ਸਾਹਿਬ, ਇਹ ਲਿਖਿਆ ਹੋਇਆ ਮੇਰੇ ਪਾਸੋਂ ਸਕੂਟਰ ਖੜਾਉਣ ਦੇ ਬਦਲੇ 100 ਰੁਪਈਆ ਲੈ ਚਾਰਜ ਕਰ ਲਿਆ ਗਿਆ। ਕਿੱਡੀ ਵੱਡੀ ਸਾਜ਼ਿਸ਼ ਖੇਲੀ ਹੈ ਮੇਰੇ ਖਿਲਾਫ। 100 ਰੁਪਈਆ ਸਾਜ਼ਿਸ਼ ਵੀ ਸਕੂਟਰ ਦਾ 100 ਰੁਪਈਆ ਲਿਆ ਗਿਆ। ਇਹਨਾਂ ਨੇ ਇਹ ਕਿਹਾ ਨਹੀਂ ਲਿਖਤੀ 'ਚ।
ਤੁਸੀਂ ਇਹ ਨਕਾਰਦੇ ਹੋ ਵੀ ਕੋਈ ਮੈਂ ਸਕੂਟਰ ਦਾ 100 ਰੁਪਇਆ ਨਹੀਂ ਲਿਆ?
ਸਕੂਟਰ ਦਾ ਮੈਂ ਕਦੀ ਵੀ 100 ਰੁਪਏ ਨਹੀਂ ਲਿਆ। ਦੂਜੀ ਗੱਲ ਤਾਂ ਸੁਣ ਲਓ ਭਾਈ ਸਾਹਿਬ, ਮੇਰੀ ਰਿਕੁਐਸਟ ਸੁਣੋ। ਮੈਂ ਤਾਂ ਅੱਕਿਆ ਪਿਆ, ਮਰਿਆ ਪਿਆ, ਮੈਂ ਪਤਾ ਨਹੀਂ ਘਰ ਦਾ ਕਿੰਨਾ ਸੋਨਾ ਵੇਚ ਕੇ ਇਹਨਾਂ ਨੂੰ ਕਿਸ਼ਤਾਂ ਦੇ ਚੁੱਕੀ ਆ। 100 ਰੁਪਈਆ ਕਹਿੰਦੇ ਸਕੂਟਰ ਦਾ ਲਿਆ। ਐਪਲੀਕੇਸ਼ਨ 'ਚ ਕੀ ਲਗਾ ਰਹੇ ਆ? ਮੈਂ ਕਾਰ ਲਾਈ ਆ। ਇਹ ਦੇਖੋ, ਇਹ ਸਾਜ਼ਿਸ਼ ਨਹੀਂ ਤੇ ਹੋਰ ਕੀ ਹੈ?
ਸਾਹਿਬ, ਕਿਸ ਤਰ੍ਹਾਂ ਨਾਲ ਅੱਜ ਜਿਹੜਾ ਪਾਰਕਿੰਗ ਨੂੰ ਲੈ ਕੇ ਵੀ ਇੱਕ ਪੈਨਲਟੀ ਲਾਈ ਗਈ ਹੈ, ਕੀ ਕਾਰਨ ਸੀ ਪੈਨਲਟੀ ਲਾਉਣ ਦਾ?
ਉਹ ਠੇਕੇ ਦੀਆਂ ਸ਼ਰਤਾਂ ਨੇ ਵੀ ਜੇ ਕੋਈ ਠੇਕੇਦਾਰ ਮਤਲਬ ਕਿ ਓਵਰ ਚਾਰਜਿਸ ਕਰਦਾ ਜਿੰਨੇ ਉਹਦੇ ਦਿੱਤੇ ਹੋਏ ਨੇ ਠੇਕੇ ਦੇ ਸ਼ਰਤਾਂ ਦੇ ਮੁਤਾਬਕ, ਤਾਂ ਉਹਦੇ ਇਹ ਹੈ ਵੀ ਜੇ ਪਹਿਲੀ ਉਹਦੀ ਗਲਤੀ ਫੜੀ ਜਾਂਦੀ ਹੈ, ਇਸ ਤਰ੍ਹਾਂ ਦੀ ਵਾਇਲੇਸ਼ਨ ਫੜੀ ਜਾਂਦੀ ਹੈ, ਤਾਂ ਉਹਨੂੰ ਜੁਰਮਾਨਾ ਕੀਤਾ ਉਹਦੀ ਸ਼ਰਤ ਨੂੰ।
ਕਿੰਨਾ ਜੁਰਮਾਨਾ ਕੀਤਾ ਗਿਆ ਜੀ ਅੱਜ?
ਉਹਨੂੰ 5 ਲੱਖ ਤੋਂ ਉੱਤੇ।
ਕੀ ਵਾਇਲੇਸ਼ਨ ਸੀਗੀ ਜੀ ਅੱਜ ਉਹਦੀ?
ਨਹੀਂ, ਅੱਜ ਨਹੀਂ ਸੀ, ਅਸੀਂ ਸਾਨੂੰ ਪਿੱਛੋਂ ਮੀਡੀਆ ਦੇ ਵਿੱਚੋਂ ਵੀ ਆਏ ਸੀ, ਸਾਨੂੰ ਸੋਰਸ ਦੱਸ ਰਹੇ ਸੀ। ਫਿਰ ਮੈਂ ਇੱਕ ਡਾਕਟਰ ਨੂੰ ਭੇਜਿਆ ਤਾਂ ਉਹ ਡਾਕਟਰ ਦੀ ਵੀ ਉਹਨੇ 100 ਰੁਪਏ ਦੀ ਪਰਚੀ ਕੱਟੀ ਸੀ।
ਤੇ ਡਾਕਟਰ ਸਾਹਿਬ, ਜਿਹੜੀਆਂ ਕਾਰਾਂ ਇੱਥੇ ਖੜੀਆਂ ਰਹਿੰਦੀਆਂ ਪੱਕੀਆਂ, ਜਿਵੇਂ ਉਹਨਾਂ ਨੇ ਪੱਕਾ ਹੀ ਟੈਂਡਰ ਭਰਿਆ ਹੋਇਆ ਵੀ ਇੱਥੋਂ ਜਾਣਾ ਹੀ ਨਹੀਂ ਹੈਗਾ, ਆਲੇ ਦੁਆਲੇ ਰੈਜ਼ੀਡੈਂਟਸ ਦੀ ਇਹ ਪਾਰਕਿੰਗ ਮੇਰੇ ਖਿਆਲ ਨਾਲ ਵੀ ਲੋਕਾਂ ਲਈ ਹੈ ਜਿਹੜੇ ਲੋਕ ਆਉਂਦੇ, ਪਰ ਇੱਥੇ ਪੱਕੀਆਂ ਹੀ ਖੜੀਆਂ ਰਹਿੰਦੀਆਂ ਨੇ, ਕਈ ਕਈ ਸਾਲਾਂ ਦੀਆਂ ਖੜੀਆਂ ਨੇ।
ਕੋਈ ਕੋਈ ਨਾ ਜੀ, ਉਹਨੂੰ ਇੱਕ ਵਾਰੀ ਫਾਈਨ ਕੀਤਾ, ਕਾਫੀ ਵੱਡਾ ਫਾਈਨ ਦੀ ਅਮਾਊਂਟ ਹੈ। ਜੇ ਫਿਰ ਵੀ ਨਹੀਂ ਸੁਧਰੂਗਾ, ਅਸੀਂ ਇੱਕ ਵਾਰੀ ਦੁਬਾਰਾ ਫਾਈਨ ਕਰਕੇ ਉਹਦਾ ਠੇਕਾ ਰੱਦ ਕਰ ਦਿਆਂਗੇ।
ਵੈਸੇ ਠੇਕਾ ਤਾਂ ਪਹਿਲਾਂ ਹੀ ਬਹੁਤ ਵਾਰ ਰੱਦ ਹੋਏ ਨੇ, ਪਰ ਲੇਕਿਨ ਕਾਰਾਂ ਉੱਥੇ ਹੀ ਖੜੀਆਂ ਨੇ ਪਿਛਲੇ 10 ਸਾਲਾਂ ਤੋਂ।
ਜੋ
ਸਾਨੂੰ ਉਮੀਦ ਸੀਗੀ ਵੀ ਤੁਸੀਂ ਕਾਰਵਾਈ ਕਰੋ।
ਕਾਨੂੰਨੀ ਪਰਿਆ ਕਾਇਦਾ ਕਾਨੂੰਨ ਦੇ ਹਿਸਾਬ ਨਾਲ ਉਹ ਹਰ ਐਕਸ਼ਨ ਲਿਆ ਜਾਊਗਾ।
ਤੇ ਸਰ, ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੇ ਨੇ ਲੋਕ ਇੱਥੇ, ਉਹਨਾਂ ਦੀਆਂ ਸ਼ਿਕਾਇਤਾਂ ਸੀ ਕਿ ਓਵਰ ਚਾਰਜਿੰਗ ਕੀਤੀ ਜਾਂਦੀ ਹੈ, ਤੇ ਅੱਜ ਤੁਸੀਂ ਉਹਨਾਂ ਨੂੰ ਜੁਰਮਾਨਾ ਲਗਾਇਆ। ਕੀ ਇਹ ਅੱਗੇ ਵੀ ਜੇ ਚਾਰਜਿੰਗ ਕਰਨਗੇ ਤਾਂ ਉਹਨਾਂ 'ਤੇ ਕੀ ਐਕਸ਼ਨ ਲਿਆ ਜਾਏਗਾ?
ਬਿਲਕੁਲ, ਮੈਂ ਪਹਿਲਾਂ ਦੱਸਿਆ, ਉਹਦੇ ਠੇਕੇ ਦੀਆਂ ਸ਼ਰਤਾਂ ਨੇ, ਜੇ ਇੱਕ ਵਾਰੀ ਵਾਇਲੇਟ ਕਰਦਾ ਤਾਂ ਉਹਨੂੰ ਜੁਰਮਾਨਾ ਲਾਉਣਾ, ਜੇ ਦੂਜੀ ਵਾਰੀ ਕਰਦਾ ਤਾਂ ਜੁਰਮਾਨਾ ਲਾਉਣਾ, ਜੇ ਤੀਜੀ ਵਾਰ ਕਰਦਾ ਤਾਂ ਉਹਦਾ ਠੇਕਾ ਰੱਦ ਕਰਨਾ, ਜੋ ਗੌਰਮੈਂਟ ਦੀਆਂ ਇੰਸਟਰਕਸ਼ਨ ਹੈ, ਠੇਕੇ ਦੀਆਂ ਸ਼ਰਤਾਂ ਨੇ।
ਤੇ ਕੀ ਰੇਟਸ ਜਿਹੜੇ ਨੇ ਰੱਖੇ ਗਏ ਨੇ ਮੋਟਰਸਾਈਕਲ?
ਉਹ ਬਾਹਰ ਲਿਖ ਕੇ ਲਾਏ ਹੋਏ ਨੇ ਉਹਨੇ, ਡਿਸਪਲੇਡ ਆ ਉੱਥੇ।